ਆਪਾਂ ਅੱਜ ਗਏ ਸੀ ਵਿਆਹ ਦੇ ਪ੍ਰੋਗਰਾਮ 'ਤੇ, ਹੈ ਨਾ। ਤੁਹਾਡੇ ਨਾਲ ਵੀ ਸਾਰੀਆਂ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹੈਗੇ ਆ। ਅਤੇ ਉੱਥੋਂ ਦਾ ਆਪਾਂ ਨੂੰ ਸਾਰੇ ਮਿਲੇ, ਹੈ ਨਾ, ਕਿਉਂਕਿ ਕਈ ਦਿਨਾਂ ਤੋਂ ਜਾਈਦਾ ਹੈਗਾ ਪਿੰਡ ਅਤੇ ਸਾਰੇ ਮਿਲਦੇ ਆ, ਕੋਈ ਚਾਚਾ, ਕੋਈ ਤਾਇਆ। ਅਤੇ ਰਸਤੇ ਦੇ ਵਿੱਚ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ ਵੀ ਭਾਈ ਅੱਜ ਆਪਾਂ ਆਪਣੇ ਪਿੰਡ ਜਾ ਰਹੇ ਹਾਂ। ਅਤੇ ਅਨਮੋਲ ਨੇ ਵੀ ਤੁਹਾਨੂੰ ਕਿਹਾ ਸੀਗਾ ਵੀ ਅੱਜ ਆਪਾਂ ਚੱਲੇ ਹਾਂ ਵਿਆਹ 'ਤੇ। ਅਤੇ ਚਲੋ ਐਂ ਹੁੰਦਾ ਹੈ ਨਾ ਵੀ ਜਾਂਦੇ ਹਾਂ ਤਾਂ ਕੋਈ ਆਪਣੇ ਮਿਲਦੇ ਨੇ ਸਾਰੇ, ਗੱਲਾਂ ਬਾਤਾਂ ਹੁੰਦੀਆਂ, ਇੰਜੋਏ ਹੁੰਦਾ ਹੈਗਾ ਅਤੇ ਇਕੱਠੇ ਹੋਏ। ਅਤੇ ਇਹ ਆਪਣੇ ਸੀ ਜੀ ਮਤਲਬ ਕਿ ਕੁੜਮਾਂ ਦਾ ਦੋਹਤਾ, ਅਤੇ ਉਹ ਚੱਕਿਆ ਅਤੇ ਭਾਈ ਉਹ ਤਾਂ ਲੱਗ ਗਿਆ ਚੀਂ ਚੀਂ ਕਰਨ। ਅਤੇ ਉਹ ਕੁੜਮਣੀ ਆਪਣੀ ਪਤਲੀ ਜਿਹੀ, ਅਤੇ ਮੈਂ ਆਖਿਆ ਵੀ ਇਹ ਤਾਂ ਨਾਨੀ ਦੇ ਸੁੱਕੇ ਹੱਡ ਭਾਲੀ ਜਾਂਦਾ ਹੈਗਾ, ਹੈ ਨਾ। ਅਤੇ ਕੋਈ ਦਿਓਰ ਸੀ ਮੱਥਾ ਟੇਕਦਾ ਅਤੇ ਕੋਈ ਸਹੁਰਾ ਸੀ, ਆਪਾਂ ਮੱਥਾ ਟੇਕਿਆ, ਹੈ ਨਾ। ਅਤੇ ਦੇਖੀ ਨਾ ਸਾਰੇ ਮਿਲੇ ਬਈ, ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਕਹਿ ਦਿੰਦੇ ਆ, ਯਾਦ ਕਰਦੇ ਆ। ਅਤੇ ਇਕੱਠੀਆਂ ਹੋਈਆਂ, ਗੱਲਾਂ ਬਾਤਾਂ ਕੀਤੀਆਂ, ਕੋਈ ਦਰਾਣੀ, ਕੋਈ ਜਠਾਣੀ। ਅਤੇ ਫਿਰ ਅਸੀਂ ਬਸ ਥੋੜ੍ਹਾ ਜਿਹਾ ਪਾ ਕੇ ਪਲੇਟ ਦੇ ਵਿੱਚ ਖਾਣਾ ਖਾ ਲਿਆ। ਅਤੇ ਇਹ ਨੇ ਸਾਡੇ ਚੌਹਾਨ ਸਾਹਿਬ ਮਹਿੰਦਰ ਸਿੰਘ ਜੀ, ਅਤੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਕਾਫੀ ਪ੍ਰੇਮ ਆ ਇਹਨਾਂ ਪਰਿਵਾਰਾਂ ਨਾਲ, ਚੌਹਾਨ ਪਰਿਵਾਰ ਨਾਲ। ਅਤੇ ਅਸੀਂ ਢਿੱਲੋਂ ਰਹਿ ਗਏ ਜੀ ਅਤੇ ਇਹ ਚੌਹਾਨ ਨੇ, ਅਤੇ ਇਹਨਾਂ ਨਾਲ ਕਾਫੀ ਸਾਡੀ ਪਹਿਲਾਂ ਤੋਂ ਹੈਗੀ ਹੈ। ਅਤੇ ਜਦੋਂ ਜਾਂਦੇ ਹਾਂ ਉਹ ਵੀ ਉੱਡ ਕੇ ਮਿਲਦੇ ਆ ਅਤੇ ਆਪ ਨੂੰ ਵੀ ਬੜਾ ਹੁੰਦਾ ਹੈਗਾ। ਅਤੇ ਇੱਧਰ ਅਨਮੋਲ ਅਤੇ ਦੇਖੀ ਜਾਂਦਾ ਵੀ ਮੈਂ ਕਿਹੜਾ ਫਰੂਟ ਖਾਵਾਂ, ਉਹ ਦੇਖਦਾ ਵੀ ਕਿਹੜਾ ਵਧੀਆ ਹੋਊਗਾ ਉਹੀ ਚੱਕੋ। ਅਨਮੋਲ ਦਾ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹੈ ਨਾ। ਅਤੇ ਅਨਮੋਲ ਤਾਂ ਇਸੇ ਤਰ੍ਹਾਂ ਹੀ ਕਰਦਾ ਆ। ਦਰਾਣੀਆਂ ਜਠਾਣੀਆਂ ਬੈਠੀਆਂ ਗੱਲਾਂ ਬਾਤਾਂ ਕੀਤੀਆਂ ਅਤੇ ਇੱਧਰੋਂ ਆਪਾਂ ਕੀਤੀ ਜੀ ਜਾਣ ਦੀ ਤਿਆਰੀ ਹੁਣ, ਠੀਕ ਹੈ ਜੀ। ਅਤੇ ਹੁਣ ਇਹ ਸਾਡੇ ਚਾਚਾ ਜੀ ਕਹਿੰਦੇ ਵੀ ਡੱਬੇ ਲੈ ਕੇ ਜਾਣੇ ਆ ਭਾਈ, ਮਗਰੋਂ ਫਿਰ ਤੁਸੀਂ ਮਤਲਬ ਰਹਿ ਜਾਓਗੇ ਅਤੇ ਅਸੀਂ ਫਿਰ ਆਪਦੇ ਕੰਮ ਲੱਗ ਜਾਂਗੇ, ਕਿਉਂਕਿ ਹੁਣ ਕੀ ਕਰਦੇ ਆ ਪੈਲਸ ਦੇ ਵਿੱਚ ਜਿਵੇਂ ਆਏ ਅਤੇ ਨਾਲ ਦੀ ਨਾਲ ਡੱਬੇ ਗੱਡੀਆਂ ਦੇ ਵਿੱਚ ਲਿਆਉਂਦੇ ਅਤੇ ਨਾਲ ਦੀ ਨਾਲ ਹੀ ਉਹ ਮਠਿਆਈਆਂ ਵਾਲੇ ਦੇ ਦਿੰਦੇ ਨੇ। ਅਤੇ ਅਸੀਂ ਇੱਥੋਂ ਖਾ ਕੇ ਲੰਗਰ ਪਾਣੀ ਛਕਿਆ ਅਤੇ ਆਪਾਂ ਵੀ ਹੁਣ ਬੈਠੇ ਰਹੇ। ਵੈਸੇ ਤਾਂ ਕੋਈ ਇਹ ਨਹੀਂ ਗਾ ਵੀ ਛੇਤੀ ਗਏ ਸੀਗੇ, ਅਤੇ ਸਾਰਿਆਂ ਨੂੰ ਮਿਲੇ ਗਿਲੇ। ਅਤੇ ਫਿਰ ਦੇਖੀ ਨਾ ਉੱਥੋਂ ਕਰਕੇ ਤਿਆਰੀ, ਅਤੇ ਉੱਧਰੋਂ ਫੋਨ ਆਉਣ ਲੱਗ ਜਾਂਦੇ ਨੇ ਅਤੇ ਉੱਧਰੋਂ ਬਈ ਸਾਰੇ ਇਕੱਠੇ ਹੋਏ ਆ। ਦੇਖੋ ਤੁਸੀਂ ਨਿੱਕੇ ਮੋਟੇ ਫੋਟੋਆਂ ਫੋਟੋਆਂ ਕਰਾਈਆਂ, ਹੈ ਨਾ। ਅਤੇ ਸੋਹਣਾ ਸੀ ਵਿਆਹ। ਅਤੇ ਅੰਦਰ ਤਾਂ ਬਈ ਬਾਹਲਾ ਉੱਥੇ 'ਚ ਲੱਗੇ ਪਏ ਸੀ ਡੀ ਜੇ ਡੂਜੇ, ਅੰਦਰ ਬੈਠਿਆ ਨਹੀਂ ਜਾਂਦਾ ਅਤੇ ਸਿਰ 'ਚ ਵੱਜਣ ਲੱਗ ਜਾਂਦੇ ਨੇ ਖੜਕੇ ਦੜਕੇ, ਹੈ ਨਾ। ਅਤੇ ਉੱਥੋਂ ਆਪਾਂ ਚੱਲ ਪਏ, ਚੱਲ ਪਏ ਅਤੇ ਆਪਾਂ ਆ ਗਏ ਜੀ ਹੁਣ ਘਰ ਨੂੰ। ਘਰ ਨੂੰ ਆ ਗਈ ਵਾਕ ਲੈ ਲਈ ਵਾਪਸੀ ਆਪਾਂ। ਅਤੇ ਭਾਈ ਆਪਾਂ ਛੋਟੀਆਂ ਛੋਟੀਆਂ ਤੁਹਾਡੇ ਨਾਲ ਕਰਨੀਆਂ ਸੀ ਗੱਲਾਂ ਸਾਂਝੀਆਂ ਅਤੇ ਉਹ ਆਪਾਂ ਕਰ ਲਈਆਂ ਜੀ। ਅਤੇ ਦੱਸੋ ਫਿਰ ਸਾਡੇ ਅਨਮੋਲ ਆਪਣੇ ਵਾਲਾ ਕਿਵੇਂ ਲੱਗਿਆ? ਸਾਡਾ ਕੀ ਆਪਣੇ ਸਾਰਿਆਂ ਦਾ ਹੀ ਆ ਜੀ ਅਨਮੋਲ, ਉਹ ਬੜਾ ਪਿਆਰ ਕਰਦਾ ਤੁਹਾਨੂੰ, ਤੁਹਾਡਾ ਹੀ ਆਸ਼ੀਰਵਾਦ ਮੰਗਦਾ ਰਹਿੰਦਾ ਸਾਰਾ ਦਿਨ, ਹੈ ਨਾ। ਅਤੇ ਚਲੋ ਆਪਾਂ ਆ ਗਏ ਜੀ ਵਾਪਸ, ਠੀਕ ਹੈ ਜੀ, ਓਕੇ, ਬਾਏ ਬਾਏ।